ਹਾਂਜੀ, ਅੱਜ ਅਸੀਂ ਖੜ੍ਹੇ ਹਾਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਮਸਾਣੀਆਂ ਦੇ ਵਿੱਚ ਬਾਬਾ ਫੌਜਾ ਸਿੰਘ ਦੇ ਗੁਰਦੁਆਰੇ ਮੀਟਿੰਗ ਲੱਗੀ ਆ, ਜਿਹਦੇ ਵਿੱਚ ਜ਼ਿਲ੍ਹਾ ਕਮੇਟੀ ਦੀ ਮੀਟਿੰਗ ਲੱਗੀ ਆ ਤੇ ਸਾਰੇ ਮੁੱਦਿਆਂ ਤੇ ਖੁੱਲ੍ਹ ਕੇ ਵਿਚਾਰ ਚਰਚਾ ਹੋਈ ਆ। ਜਿਹਦਾ ਲੈਂਡ ਪੂਲਿੰਗ ਪਾਲਿਸੀ ਆ, ਇਹਦੇ ਨਾਲ ਕਿਵੇਂ ਨਜਿੱਠਣਾ, ਚਿੱਪ ਵਾਲੇ ਮੀਟਰ ਆ, ਸਮਾਰਟ ਮੀਟਰ ਜੀ ਸਰਕਾਰ ਲਾ ਰਹੀ ਆ, ਇਹ 'ਤੇ ਕਿਵੇਂ ਲੜਾਈ ਲੜਨੀ ਆ, ਤੇ ਜਿਹੜਾ ਸ਼ੰਭੂ ਮੋਰਚਾ ਸਾਡਾ ਉਠਾਇਆ, ਕਰੋੜਾਂ ਰੁਪਈਆ ਦਾ ਨੁਕਸਾਨ ਕੀਤਾ ਸ਼ੰਭੂ ਖਨੌਰੀ ਦੇ ਉੱਤੇ, ਇਹਦੀ ਭਰਪਾਈ ਕਿਵੇਂ ਕਰਨੀ ਆ, ਇਹ 'ਤੇ ਵੀ ਖੁੱਲ੍ਹ ਕੇ ਵਿਚਾਰ ਚਰਚਾ ਹੋਈ ਆ। ਜਿਹੜਾ ਭ੍ਰਿਸ਼ਟਾਚਾਰ ਆ ਸਾਰੇ ਪੰਜਾਬ ਦੇ ਵਿੱਚ, ਕੇਜਰੀਵਾਲ ਦੀ ਸਰਕਾਰ ਦੇ ਵਿੱਚ, ਹੁਣ ਭਗਵੰਤ ਮਾਨ ਦੀ ਸਰਕਾਰ ਨਹੀਂ ਗੀ, ਕੇਜਰੀਵਾਲ ਦੀ ਸਰਕਾਰ ਆ, ਜਿਹੜਾ ਭ੍ਰਿਸ਼ਟਾਚਾਰ ਇੱਥੇ ਫੈਲਾਇਆ ਦਿੱਲੀ ਵਾਲਿਆਂ ਨੇ ਆ ਕੇ, ਇਹਦੇ ਨਾਲ ਕਿਵੇਂ ਨਜਿੱਠਣਾ, ਆਪਣੇ ਜਥੇਬੰਦਕ ਢਾਂਚਾ, ਲੜਾਈ ਨੂੰ ਅੱਗੇ ਕਿਵੇਂ ਤੋਰਨਾ, ਖੁੱਲ੍ਹ ਕੇ ਵਿਚਾਰ ਚਰਚਾ ਜਿਹੜੀ ਹੋਈ ਆ ਤੇ ਸਾਰੇ ਆਗੂਆਂ ਨੇ ਇਹ 'ਤੇ ਸਹਿਮਤੀ ਦਿੱਤੀ ਆ ਵੀ ਇਸ ਲੜਾਈ ਨੂੰ, ਲੈਂਡ ਪੂਲਿੰਗ ਬਿੱਲਾਂ ਵਾਲੀ ਲੜਾਈ ਜਿਹੜੀ ਆ, ਨਾਲ ਜਿਹੜੀ ਆ ਚਿੱਪ ਵਾਲੇ ਮੀਟਰ, ਇਹ ਲੜਾਈ ਤੇ ਸ਼ੰਭੂ ਮੋਰਚੇ ਦੀ ਭਰਪਾਈ ਕਰਾਉਣ ਵਾਸਤੇ ਤਤਪਰ ਆ। ਜ਼ਰੂਰੀ ਤੋਂ ਜ਼ਰੂਰੀ ਕੰਮ ਛੱਡ ਕੇ ਵੀ ਉਹਦੇ ਵਿੱਚ ਅਸੀਂ ਸ਼ਾਮਲ ਹੋਇਆ ਕਰਾਂਗੇ। ਜੋ ਫੈਸਲੇ, ਜੋ ਐਲਾਨ ਕੇ ਐਮ ਐਮ ਵੱਲੋਂ ਆਏ ਆ, ਭਾਵੇਂ ਉਹ ਅਠਾਈ ਤਰੀਕ ਦਾ, ਗਿਆਰਾਂ ਤਰੀਕ ਦਾ, ਵੀਹ ਤਰੀਕ ਦਾ, ਛੱਬੀ ਤਰੀਕ ਦਾ, ਉਹਦੇ ਵਿੱਚ ਜ਼ਿਲ੍ਹਾ ਗੁਰਦਾਸਪੁਰ ਪੂਰੀ ਤਰ੍ਹਾਂ ਸ਼ਾਮਲ ਹੋਊਗਾ, ਤਤਪਰ ਰਹੂਗਾ ਤੇ ਕਿਸੇ ਲੜਾਈ ਦੇ ਵਿੱਚ ਵੀ ਜਿਹੜਾ ਜ਼ਿਲ੍ਹਾ ਗੁਰਦਾਸਪੁਰ ਪਿੱਛੇ ਨਹੀਂ ਜਾਊਗਾ। ਇਹ ਇਕੱਲੇ ਇਕੱਲੇ ਆਗੂ ਨੇ ਤੇ ਵਿਸ਼ਵਾਸ ਦਵਾਇਆ, ਚੜ੍ਹਦੀ ਕਲਾ 'ਚ ਕੋਈ ਜ਼ਮੀਨ ਤੇ ਪੈਰ ਨਹੀਂ ਰੱਖਣ ਦੇਵਾਂਗੇ, ਲੈਂਡ ਪੂਲਿੰਗ ਪਾਲਿਸੀ ਨੂੰ ਪਿੱਛੇ ਧੱਕਾਂਗੇ, ਬਿਜਲੀ ਬੋਰਡ ਦਾ ਨਿੱਜੀਕਰਨ ਰੋਕਾਂਗੇ। ਫੈਸਲੇ ਆਗੂਆਂ ਨੇ ਕੀਤੇ ਅੱਜ।
ਪ੍ਰਧਾਨ ਜੀ, ਇੱਕ ਸਵਾਲ ਆ ਜੀ, ਕੱਲ੍ਹ ਗੁਜਰਾਤ ਦੇ ਵਿੱਚ ਭਗ- ਭਗਵੰਤ ਮਾਨ ਜੀ ਗਏ ਆ, ਉੱਥੇ ਕਹਿੰਦਾ ਜੀ ਮੇਰੇ ਪੰਜਾਬ ਦੇ ਕਿਸਾਨਾਂ ਨੂੰ ਕੋਈ ਦੁੱਖ ਨਹੀਂ, ਜੋ ਗੁਜਰਾਤ ਦੇ ਵਿੱਚ ਸੇ ਗੁਜਰਾਤ ਦੀ ਸਰਕਾਰ ਨੇ ਕੀਤਾ ਵਾ, ਕਿਸਾਨਾਂ 'ਤੇ ਬੰਬ ਸੁੱਟੇ, ਇੱਕ ਕਿਸਾਨ ਦੀ ਮੌਤ ਵੀ ਹੋ ਗਈ ਆ, ਪਰ ਸੋਸ਼ਲ ਮੀਡੀਆ 'ਤੇ ਉਹਦੀ ਨਿੰਦਾ ਹੋ ਰਹੀ ਹੈ ਕਿ ਪੰਜਾਬ ਦੇ ਕਿਸਾਨਾਂ 'ਤੇ ਤੇ ਲਾਠੀ ਚਾਰਜ ਹੋ ਰਿਹਾ ਤੇ ਬਾਹਰ ਇਹ ਕਿੱਦਾਂ ਕਹਿ ਰਿਹਾ ਕਿ ਪੰਜਾਬ ਦੇ ਕਿਸਾਨ।
ਹੁਣ ਇਹ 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 ਵੇਖੋ, ਇਹ ਤੇ ਇਹ ਛੋਜੇ ਛੱਡਣੇ ਭਗਵੰਤ ਮਾਨ ਨੂੰ ਆਉਂਦੇ ਆ, ਕਿਉਂਕਿ ਸਕਿੱਟਾਂ 'ਚੋਂ ਨਿਕਲਿਆ, ਲੋਕ ਖਾ ਗਿਆ ਧੋਖਾ, ਸਰਕਾਰ ਦੇ ਦਿੱਤੀ ਬਾਨਵੇਂ ਬਣ ਗਏ ਤੇ ਇਹਨੇ ਸਰਕਾਰ ਹੁਣ ਦਿੱਲੀ ਵਾਲਿਆਂ ਦੇ ਹੱਥ ਦੇ ਵਿੱਚ ਫੜਾਤੀ ਆ। ਇਹਨੂੰ ਪੁੱਛਦਾ ਕੌਣ ਹੈ ਹੁਣ? ਪੰਜਾਬ ਦੇ ਕਿਸਾਨ ਤੇ ਦੱਸਣਗੇ, ਪੰਜਾਬ ਦੇ ਵਿੱਚ, ਲੁਧਿਆਣੇ ਦੇ ਵਿੱਚ, ਗੁਰਦਾਸਪੁਰ ਦੇ ਵਿੱਚ, ਬਟਾਲੇ ਦੇ ਵਿੱਚ, ਬਾਕੀ ਥਾਵਾਂ ਤੇ। ਜਿੱਦਾਂ ਤੁਸੀਂ ਗੁਰਦਾਸਪੁਰ ਦੇ ਵਿੱਚ ਲਗਾਤਾਰ ਚੜ੍ਹ ਕੇ ਆਏ ਜੀ, ਲਗਾਤਾਰ ਕਿਸਾਨ ਕੁੱਟੇ ਵੀ ਗਏ ਆ, ਜੇਲ੍ਹਾਂ 'ਚ ਵੀ ਖੜ੍ਹੇ ਆ। ਆਹ ਪਿਛਲੀ ਅੱਠ ਤਰੀਕ ਨੂੰ ਝੋਨੇ ਦੇ ਖੇਤਾਂ ਦੇ ਵਿੱਚ ਤੇਰੀਆਂ ਫੋਰਸਾਂ ਚੜ੍ਹ ਕੇ ਆਈਆਂ, ਕੱਲ੍ਹ ਪਟਿਆਲੇ ਦੇ ਵਿੱਚ ਲਾਠੀ ਚਾਰਜ ਹੋਇਆ। ਇਹ ਲੋਕ ਜਵਾਬ ਦੇਣਗੇ। ਬਾਹਰ ਜਾ ਕੇ ਝੂਠ ਮਾਰਨਾ, ਪੰਜਾਬ ਦੇ ਪੈਸੇ ਖਰਚ ਕੇ, ਪੰਜਾਬ ਦਾ ਸਰਮਾਇਆ ਖਰਚ ਕੇ ਗੁਜਰਾਤ ਦੇ ਵਿੱਚ ਜਾ ਕੇ ਬਹਿਣਾ, ਉੱਥੇ ਗੱਲਾਂ ਕਰਨੀਆਂ ਬੜੀਆਂ ਸੌਖੀਆਂ। ਇਹ ਗੱਲਾਂ ਕਿਤੇ ਪੰਜਾਬ ਦੇ ਵਿੱਚ ਕਰਕੇ ਵੇਖੀਂ, ਫਿਰ ਪਤਾ ਲੱਗੂਗਾ। ਲੜਨ ਵਾਸਤੇ ਸਾਰੇ ਤਿਆਰ ਆ, ਇੱਕ ਇੰਚ ਜ਼ਮੀਨ ਨਹੀਂ ਦੇਵਾਂਗੇ। ਧੰਨਵਾਦ।